Raipur Maidan ਜਿਹੜਾ ਅਸੀਂ ਭਾਖੜੇ ਦੇ ਲਾਗੋਂ ਜਿਹੜਾ ਨਾ ਲੰਘ ਕੇ ਤੇ ਇਹ ਖੱਬੇ ਹੱਥ ਜਿਹੜੀ ਆ ਨਾ ਆ ਅੱਗੇ
ਆ ਗਈ, ਆ ਗਈ, ਆ ਗਈ, ਆ ਗਈ।
ਉਹ ਕਹਿੰਦੇ ਆ ਵੀ ਇਹ ਜੋ ਪਾਣੀ ਜ਼ਿਆਦਾ ਆਇਆ ਸੀ ਨਾ ਬੋਟ ਤੇ।
ਪਾਣੀ ਚਲੇ ਚਲੇ ਨਾ ਧਾਰਾ ਤੁਝੇ ਚਲਨਾ ਹੋਗਾ।
ਠੀਕ ਆ ਜੀ, ਕਮਾਲ ਕਰੀ ਪਈ ਆ।
ਉਹਦੇ ਵਾਸਤੇ ਪਾਣੀ ਕੱਢਣਾ ਏਦਾਂ
ਹਾਂ ਹਾਂ, ਕੀ ਬਾਤ ਆ।
ਤੇ ਉਹਦਾ ਲਾੜੇ ਨੇ ਇੱਥੇ ਖੜਨਾ ਚਾਦਰ ਲਾ ਕੇ ਏਦਾਂ ਇਹ ਦੇਖਣਾ ਉਹਦੇ ਬਾਅਦ।
ਅੱਛਾ, ਲਾੜੇ ਭਾਜੀ ਜਿਹੜੀ ਜਗ੍ਹਾ ਤੇ ਖਲੋ ਗਏ, ਕਹਿੰਦੇ ਮੇਰੀ ਫੋਟੋ ਖਿੱਚ ਦੇ, ਖਿੱਚਦਾ ਫੋਟੋ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸਥਾਨ ਭੰਬੋਰ ਸਾਹਿਬ ਆਪਾਂ ਪਹੁੰਚ ਗਏ ਆ ਤੇ ਆਹ ਸਾਹਮਣੇ ਦਰਸ਼ਨ ਹੋਣ ਡਏ ਜੀ। ਆਪਾਂ ਨਾ ਹੁਣ ਜਾ ਰਹੇ ਹਾਂ ਗੋਬਿੰਦ ਸਾਗਰ ਝੀਲ ਤੇ, ਤੇ ਸੜਕ ਜਿਹੜੀ ਆ ਛੋਟੀ ਆ, ਬਹੁਤ ਸ਼ਾਨਦਾਰ ਆ।
Raipur Maidan, ਮੈਦਾਨ ਤਾਂ ਕਹਿੰਦੇ ਹੈ ਰਾਏਪੁਰ ਅੱਗੇ ਪਲੇਨ ਹੈ, ਗੋਬਿੰਦ ਸਾਗਰ ਝੀਲ ਦਾ ਕਿਨਾਰਾ ਹੈ।
ਹਾਂ ਹਾਂ ਵਾਹ,
ਉਹਨੂੰ ਟੂਰਿਸਟ ਹੱਬ ਬਣਾ ਰਹੇ।
ਇੱਕ ਨਾ Raipur Maidan ਜਿਹੜਾ ਅਸੀਂ ਭਾਖੜੇ ਦੇ ਲਾਗੋਂ ਜਿਹੜਾ ਨਾ ਲੰਘ ਕੇ ਤੇ ਇਹ ਖੱਬੇ ਹੱਥ ਜਿਹੜੀ ਆ ਨਾ ਅੱਗੇ ਗੋਬਿੰਦ ਸਾਗਰ ਝੀਲ ਜਿਹੜੀ ਆ ਨਾ ਉਹਦਾ ਕਿਨਾਰਾ ਵਾ। ਮੈਦਾਨ ਆ ਇੱਥੇ ਭਾਜੀ, ਉਹ ਮੈਦਾਨ ਆ ਪੂਰਾ।
ਹਾਂ ਜੀ, ਪਤਾ ਮੈਦਾਨ ਹੈ। ਉੱਥੇ ਇੱਕ ਮੰਦਿਰ ਵੀ ਹੈ ਜਿਹੜਾ ਅੱਜ ਪੰਜ ਸੱਤ ਸਾਲ ਪਹਿਲੇ ਇੰਨਾ ਭਾਖੜੇ ਦਾ ਲੈਵਲ ਵੱਧ ਗਿਆ ਸੀ, ਉਹ ਪਾਣੀ 'ਚ ਡੁੱਬ ਗਿਆ ਸੀ ਅੱਧੇ ਤੇ ਜ਼ਿਆਦਾ।
ਅੱਛਾ ਅੱਛਾ
ਉਹਦੇ ਯੂਟਿਊਬ ਤੇ ਵੀਡੀਓ ਵੀ ਹੈ ਡੁੱਬੇ ਹੋਏ ਦੀ।
ਅੱਛਾ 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 ਹੋਰ ਠੀਕ ਠਾਕ ਆ। ਬੜੀ ਚੜ੍ਹਾਈ ਵਾਹਵਾ ਹੀ ਆ ਭਾਈ, ਪੂਰਾ ਮੋਟਰ ਨੂੰ ਖਿੱਚੀ ਜਾਂਦੇ ਆ ਤੇ ਨਜ਼ਾਰਾ ਬੜਾ ਜੇ।
ਹਾਂਜੀ,
ਗਰਮੀ ਪੂਰੀ ਆ ਪਰ ਇੱਥੇ ਲੱਗਦੀ ਨਹੀਂ, ਮਹਿਸੂਸ ਨਹੀਂ ਹੋਣ ਡਈ ਆ ਇਸ ਵੇਲੇ। ਸਾਰੇ ਪਾਸੇ ਆਲਾ ਦੁਆਲਾ ਬਹੁਤ ਵਧੀਆ। ਹਾਂ ਜੇ ਸੁਰੰਗ, ਇਹ ਸੁਰੰਗ ਵੀ ਚੱਲਦੀ ਆ ਲਾਈਟ ਨਾਲ ਹੀ। ਸਾਡੀ ਗ੍ਰੀਨ ਲਾਈਟ ਹੋਈ ਹੈ, ਵਨ ਸਾਈਡ ਆ ਟ੍ਰੈਫਿਕ।
ਇਹ ਆ ਗਈ, ਆ ਗਈ, ਆ ਗਈ, ਆ ਗਈ।
ਹਾਂ, ਵਾਹ ਭਾਜੀ, ਕਮਾਲ ਕਰਤੀ ਜੀ। ਨਾ ਗੋਬਿੰਦ ਸਾਗਰ ਝੀਲ ਜੇ ਪਾਣੀ ਪਾਣੀ ਬਹੁਤ ਘੱਟ ਆ, ਬਹੁਤ ਥੱਲੇ ਆ, ਕਿਉਂਕਿ ਅੱਗੇ ਅਸੀਂ ਵੇਖਿਆ ਤੇ ਆਹ ਤੇ ਬਿਲਕੁਲ ਹੀ ਥੱਲਾ ਹੀ ਲੱਗਾ ਪਿਆ ਹਨਾ।
ਪਾਣੀ ਬਹੁਤ ਘੱਟ ਹੈ। ਉੱਥੋਂ ਚੱਲਦੇ ਬੋਟ, ਉਹ ਸਾਹਮਣੇ ਉਹ ਬਾਬਾ ਬਾਲਕ ਨਾਥ ਵਾਸਤੇ ਉੱਥੋਂ ਬੋਟ ਚੱਲਦਾ।
ਕਿੱਥੋਂ ਭਾਜੀ? ਆ ਲਿਓ। ਇਹ ਹੈ।
ਅੱਛਾ, ਬਾਬਾ ਬਾਲਕ ਨਾਥ ਦਾ ਮੰਦਿਰ ਉਸ ਸਾਈਡ।
ਕਿਆ ਬਾਤ ਆ। ਇਹ ਇੱਕ ਮੰਦਰ ਆ, ਬੋਰਡ ਜਿਹੜੇ ਨਾ ਭਾਈ ਨੇ ਦੱਸਿਆ, ਉਹ ਬਹੁਤ ਦੂਰ ਦਿਖਦਾ ਪਿਆ ਜੇ ਆਪਾਂ ਨੂੰ, ਉਹ ਜਗ੍ਹਾ ਤੇ ਆ ਜਿੱਥੇ ਚੱਲਦੇ ਆ। ਤੇ ਹੁਣ ਅਸੀਂ ਚ ਉਹ ਅਸੀਂ ਵੀ ਉੱਧਰੋਂ ਆਏ ਹਾਂ, ਪਰ ਪਾਣੀ ਬਹੁਤ ਸੀ ਉਦੋਂ, ਹੁਣ ਤੇ ਪਾਣੀ ਬਹੁਤ ਥੱਲੇ ਆ। ਸ਼ਾਇਦ ਇਹਨਾਂ ਨੇ ਉਹ ਰੱਖਿਆ ਉਸ ਹਿਸਾਬ ਨਾਲ, ਬਰਸਾਤ ਆਣੀ ਵਾਲੀ ਆ, ਉਹਦੇ ਕਰਕੇ ਇਹਨਾਂ ਨੇ ਨਾ ਪਾਣੀ ਉਸੇ ਹਿਸਾਬ ਨਾਲ ਹੀ ਰੱਖਿਆ ਵੀ ਅੱਗੇ ਜੇ ਜ਼ਿਆਦਾ ਪਾਣੀ ਆ ਜਾਏ ਫਿਰ ਉਹਨੂੰ ਸਾਂਭਿਆ ਨਹੀਂ ਜਾਂਦਾ।
ਬਰਸਾਤ ਆਣੇ ਵਾਲੀ।
ਚਲੋ ਚੱਲੀਏ ਜੀ। ਆਹ ਸਮਿੱਟਰੀ ਵੇਖੋ ਪਿੰਡ ਦੀ,
ਇਹ ਨੰਗਲ ਦੀ ਡਲਹੌਜੀ ਹੈ।
ਨੰਗਲ ਦੀ ਡਲਹੌਜੀ। ਆਹ ਜਿਹੜੀ ਝੀਲ ਆ ਨਾ, ਇਹ ਹੁਣ ਪੰਦਰਾਂ ਕਿਲੋਮੀਟਰ ਦੇ ਲਗਭਗ ਸਾਨੂੰ ਹੋ ਗਏ ਜੇ ਇਹਦੇ ਨਾਲ ਨਾਲ ਚੱਲਦਿਆਂ ਨੂੰ।
ਗੋਬਿੰਦ ਸਾਗਰ ਵਾਲੀ।
ਗੋਬਿੰਦ ਸਾਗਰ ਝੀਲ ਜਿਹੜੀ ਆ ਪੰਦਰਾਂ ਕਿਲੋਮੀਟਰ ਚੱਲਦੇ ਨੂੰ ਹੋ ਗਏ, ਹਾਲੇ ਖਤਮ ਨਹੀਂ ਹੋਈ। ਇੱਥੇ ਦੱਸਦੇ ਆ pre wedding ਸ਼ੂਟ ਹੁੰਦੇ ਆ ਤੇ ਵਾਪਸੀ ਤੇ ਵੇਖਾਂਗੇ। ਅਸੀਂ ਪਹੁੰਚ ਗਏ ਜੀ Raipur Maidan ਤੇ ਮੇਰਾ ਖਿਆਲ ਆ ਚੌਦਾਂ ਪੰਦਰਾਂ ਕਿਲੋਮੀਟਰ ਆ ਜਾਂਦਾ ਜੀ ਆਪਾਂ।
ਭਾਖੜੇ ਤੇ ਬਾਰਾਂ ਕਿਲੋਮੀਟਰ ਹੈ।
ਭਾਖੜੇ ਤੋਂ ਬਾਰਾਂ ਪੂਰੇ,
ਬਾਰਾਂ ਔਰ ਬਾਰਾਂ ਕਿਲੋਮੀਟਰ ਹੈ ਨੰਗਲ ਤੇ।
ਨੰਗਲ ਤੋਂ ਬਾਰਾਂ, ਚੌਵੀ ਹੋ ਗਏ ਨੇ।
ਹਾਂ,
ਹਾਂ, ਪਰ ਆਹ ਜਿਹੜਾ ਕੀ ਅਸੀਂ ਆਏ ਆ ਉਹਦੇ ਨਾਲ ਲੇਕ ਦੇ ਉਹ ਆਹ ਸਾਹਮਣੇ ਮੰਦਿਰ ਆ, ਜਿਹਦੇ ਬਾਰੇ ਕਹਿੰਦੇ ਆ ਵੀ ਉਦੋਂ ਪਾਣੀ ਜ਼ਿਆਦਾ ਆਇਆ ਸੀ ਨਾ, ਤੇ ਪਾਣੀ ਸਾਰਾ ਇੱਥੋਂ ਤੱਕ ਪਹੁੰਚ ਗਿਆ ਸੀ ਤੇ
ਮੰਦਰ ਡੁੱਬ ਗਿਆ ਥਾ ਪਾਣੀ ਦਾ ਤਾਂ ਮੇਰਾ ਤਾਂ ਅੱਜ
ਡੁੱਬ ਗਿਆ ਸੀ ਸਾਰਾ, ਅੱਛਾ ਸਾਰਾ ਮੰਦਿਰ। ਹਾਂ ਜੀ। ਤੇ ਮੈਦਾਨ ਇਹਨੂੰ ਤਾਂ ਕਹਿੰਦੇ ਵੀ ਉੱਥੇ ਪੱਧਰਾ ਥਾਂ ਆ ਜਾਂਦਾ ਲਗਭਗ। ਆਹ ਸਾਰੇ ਪਾਸੇ ਨਾ ਮੈਦਾਨ ਜੇ, ਤੇ ਉਹ ਮੰਦਿਰ ਵੇਖ ਲਓ ਕਿੰਨੀ ਉੱਚੀ ਆ। ਇਹ ਸਾਰਾ ਪਾਣੀ 'ਚ ਕਿਸੇ ਵੇਲੇ ਡੁੱਬ ਗਿਆ ਸੀ। ਤੇ ਕਿਸ਼ਤੀ ਪੈਂਦੀ ਆ ਇੱਥੇ ਤੇ ਉਹ ਆ ਥੱਲੇ। ਬਾਕੀ ਜਿਹੜਾ ਇੱਥੇ ਹੈ ਨਾ ਇਹ ਅਹ ਗੋਬਿੰਦ ਸਾਗਰ ਝੀਲ ਲਗਭਗ ਇੱਥੇ ਖਤਮ ਹੋ ਜਾਂਦੀ ਆ। ਜਿਹੜਾ ਅੱਗੇ ਉਹ ਕਿਨਾਰਾ ਉਹ ਦੋ ਦੋ ਕਿਲੋਮੀਟਰ ਹੋਊ ਕਿ ਨਹੀਂ ਜ਼ਿਆਦਾ ਹੋਣਾ? ਉਹ ਉਹ ਜਿਹੜਾ ਦੂਰ ਆ ਫੜੋ।
ਹਾਂ, ਉਹ ਸਾਹਮਣੇ ਵਾਲਾ ਡੇਢ ਕਿਲੋਮੀਟਰ ਦਾ ਹੋਣਾ ਹੀ ਹੈ, ਦੇਖਣ ਨੂੰ ਨੇੜੇ ਲੱਗਦਾ।
ਆਹੋ, ਹੈ ਕਾਫੀ ਹੈ ਹਨਾ।
ਹਾਂ, ਡੂੰਘਾ ਵੀ ਇੱਥੇ ਕਾਫੀ ਹੋਣਾ। ਸਟ੍ਰੇਟ ਵੇ ਵੀ ਤੇ ਕਿਲੋਮੀਟਰ ਦੇ ਘੱਟ ਨਹੀਂ, ਦੇਖਣ ਨੂੰ ਭਾਵੇਂ ਲੱਗਦਾ ਪੰਜ ਛੇ।
ਹਾਂ, ਨਹੀਂ, ਸਟੇਟ ਜ਼ਿਆਦਾ ਹੀ ਹੋਣਾ ਵਾ, ਕਿਲੋਮੀਟਰ ਤੋਂ ਘੱਟ ਨਹੀਂ ਹਨਾ।
ਆਹੋ, ਬਾਹਰ ਦੀ ਲੱਗਦੀ ਹੈ, ਦੂਰ ਹੀ ਹੁੰਦਾ ਇਹ, ਇਦਾਂ ਦੀ ਗੱਲ ਹੈ। ਹੁਣ ਇਹ ਮੰਦਿਰ ਦੇਖਿਆ ਸੀ ਨਾ, ਨੇੜੇ ਲੱਗਦਾ ਸੀ, ਉਹ ਦੋ ਕਿਲੋਮੀਟਰ ਨਿਕਲੇ।
ਆਹੋ, ਨੇੜੇ ਲੱਗਦਾ, ਕਿੰਨਾ ਘੁੰਮ ਕੇ ਆਏ ਆਪਾਂ। ਉਹ ਬੰਦਾ ਜਿਹੜਾ ਵਾ ਇਹ ਇਹ ਕਰਨ ਲੱਗੇ।
ਆਹੋ, ਲੱਗਦਾ ਟਾਪੂ ਤੇ ਬੈਠੇ, ਛੋਟਾ ਜਿਹਾ ਟਾਪੂ ਹੈ ਇਹ। ਅੱਜ ਕੱਲ੍ਹ ਇਹ ਦਿਖਦਾ, ਬਰਸਾਤ ਨੂੰ ਨਹੀਂ ਦਿਖਦਾ,
ਆਹੋ, ਇੱਥੋਂ ਉਹ ਬੰ ਹੈਂ, ਬਰਸਾਤ ਚ ਤੇ ਉਹ ਲੱਭ ਹੀ ਨਹੀਂ ਸਕਦਾ, ਡੁੱਬਾ ਹੀ ਰਹਿਣਾ ਹੈ ਨਾ।
ਇਹ ਡੁੱਬੇ ਡੁੱਬੇ ਰਹਿੰਦਾ।
ਹਾਂ, ਚਲੋ ਆਪਾਂ ਉਧਰੋਂ ਚੱਲੀਏ ਫਿਰ। ਆ ਗੋਬਿੰਦ ਸਾਗਰ ਝੀਲ ਚ ਨਾ ਅਸੀਂ ਹੈਗੇ ਜੇ ਉੱਤੇ
ਪਾਣੀ ਚਲੇ ਚਲੇ ਨਾ ਧਾਰਾ, ਤੁਝੇ ਚੱਲਣਾ ਹੋਗਾ।
ਬੋਟ ਤੇ। ਠੀਕ ਆ, ਠੀਕ ਆ, ਬਹੁਤ ਵਧੀਆ ਜੀ।
ਉਹ ਝੰਡੇ ਆ ਜਿਹਨਾਂ ਨੂੰ ਕਹਿੰਦੇ ਬੰਦੇ ਆ, ਟਾਪੂ ਹੈ ਛੋਟਾ ਜਿਹਾ, ਬਰਸਾਤ ਵਿੱਚ ਡੁੱਬ ਜਾਏਗਾ ਇਹ।
ਇੱਥੇ ਆ ਹੁਣ ਕਿੰਨੇ ਕਿਲੋਮੀਟਰ ਦੱਸਣ ਡਿਆ ਸੀ ਉਹ ਵਿੱਚ ਇੱਧਰ?
ਆ ਸਾਡੇ ਨਾਰਥ ਵੱਲ ਨੂੰ ਵੀਹ ਕਿਲੋਮੀਟਰ, ਇੱਧਰੋਂ ਸੱਤਰ ਕਿਲੋਮੀਟਰ, ਇੱਥੋਂ ਟੋਟਲ ਨੱਬੇ ਕਿਲੋਮੀਟਰ ਹੈ ਗੋਬਿੰਦ ਸਾਗਰ ਝੀਲ।
ਓ ਕਿਆ ਬਾਤ ਆ, ਬਹੁਤ ਵਧੀਆ। ਉਹਨੂੰ ਪੁੱਛੀਏ ਜਰਾ ਜਿਹੜਾ ਦੱਸਣ ਡਿਆ ਸੀ। ਅਸੀਂ ਨਾ ਇਹ raipur maidan ਤੇ ਆਏ ਹਾਂ ਤੇ ਉੱਥੋਂ ਫਿਰ ਅੱਗੇ ਅਸੀਂ ਆਹ ਬੇੜੀ ਤੇ ਆਏ ਇਸ ਵੇਲੇ। ਤੇ ਜਿਹੜਾ ਆਹ ਹੈਗਾ ਨਾ ਬੋਟ ਆਹ ਜਿਹੜਾ ਸਾਰੇ ਪਾਸੇ ਆਲਾ ਦੁਆਲਾ ਜਿਹੜਾ ਪਾਣੀ ਆ, ਤੇ ਇਹਨਾਂ ਨੇ ਹੁਣ ਜਿਹੜਾ ਭਾਈ ਨੇ ਦੱਸਿਆ ਤੁਹਾਨੂੰ ਲਗਭਗ ਨੱਬੇ ਕਿਲੋਮੀਟਰ ਹਾਂਜੀ ਟੋਟਲ ਇਹਦਾ ਜਿਹੜਾ ਨਾ ਵਾਇਆ ਵਾ, ਤੇ ਬਹੁਤ ਲੰਮਾ ਆ। ਉਹ ਨਹੀਂ ਨਹੀਂ ਭਾਜੀ, ਉਹ ਝੰਡੇ ਲੱਗੇ ਨੇ, ਉਹ ਅਸੀਂ ਕਿਹਾ ਬੰਦੇ ਹੈਗੇ ਆ। ਆ ਨਾ ਇੱਥੇ ਹੈਗਾ ਜੇ ਇਹਨਾਂ ਦਾ ਟਾਪੂ ਆ, ਉਹ ਉਹਦਾ ਨੇ ਨਾ ਝੰਡੇ ਲਾਏ ਆ ਸਿਰਫ, ਅਸੀਂ ਸਮਝਣਾ ਬੰਦੇ ਚੜੇ ਉੱਥੇ।
ਬਰਸਾਤ ਨੂੰ ਡੁੱਬ ਜਾਏਗਾ ਇਹ ਟਾਪੂ ਜਿਹੜਾ ਬਰਸਾਤ ਕੋ ਦਿਖਾਈ ਨਹੀਂ ਦਿੱਤਾ ਇਹ।
ਹਾਂ, ਨਹੀਂ ਦਿਖਦਾ, ਠੀਕ ਆ।
ਉਹ ਮੱਝਾਂ ਵੀ ਚੁਗ ਰਹੀਆਂ ਪਿੰਡ ਦੋਬੜ ਦੀਆਂ, Raipur Maidan ਦੀਆਂ।
ਉਹ ਜਿਹੜੀਆਂ ਮੱਝਾਂ ਨਾ ਬਹੁਤ ਦੂਰ ਆ, ਕੈਮਰੇ ਨਾਲ ਮੈਂ ਲਾਗੇ ਲਿਆ ਕੇ ਤੁਹਾਨੂੰ ਵਿਖਾਤੀਆਂ ਵਾ। ਇੱਕ ਤਾਂ ਝੀਲ ਬਾਰੇ ਦੱਸਿਓ ਭਲਾ।
ਇਹਦੀ ਜੀ ਲੰਬਾਈ ਨੱਬੇ ਕਿਲੋਮੀਟਰ ਹੈ
ਟੋਟਲ।
ਟੋਟਲ,
ਅੱਛਾ,
ਪੰਜ ਕਿਲੋਮੀਟਰ ਚੌੜਾਈ ਹੈ ਇਹਦੀ।
ਪੰਜ ਕਿਲੋਮੀਟਰ ਚੌੜਾਈ।
ਹਾਂਜੀ ਹਾਂਜੀ, ਇਹ ਗੋਬਿੰਦ ਸਾਗਰ ਝੀਲ।
ਅੱਛਾ ਅੱਛਾ, ਗੋਬਿੰਦ ਸਾਹਿਬ ਝੀਲ ਉਹ ਤੇ ਖੈਰ ਪਤਾ ਸਾਨੂੰ। ਮੈਂ ਨਾ ਇਹੀ ਸਮਝਦੇ ਹਾਂ ਵੀ ਇੱਥੇ ਖਤਮ ਹੋ ਜਾਂਦੀ ਆ।
ਨਹੀਂ ਨਹੀਂ, ਇਹ ਪਹਾੜੀ ਤੋਂ
ਜਾਂਦਾ ਪਾਣੀ ਹੈਗਾ ਉੱਥੇ ਵੀ। ਤੇ ਇੱਕ ਆਹ ਚੀਜ਼ ਦੱਸਿਓ ਭਲਾ, ਆਹ ਸਪੀਕਰ ਲਾਗੇ ਕਰ ਲਿਓ, ਆਹ ਮੰਦਿਰ ਬਾਰੇ ਦੱਸਿਓ ਜੀ, ਮੰਦਿਰ ਕਦੋਂ ਡੁੱਬਾ ਸੀ ਭਲਾ ਇਹ?
ਆਪਣਾ ਇਹ ਮੰਦਰ ਇਹ ਆਪਣਾ ਅਗਸਤ ਮਹੀਨੇ ਪਾਣੀ ਦੇ ਵਿੱਚ ਆ ਜਾਂਦਾ ਹਰ ਸਾਲ।
ਹਰ ਅਗਸਤ ਚ ਡੁੱਬ ਜਾਂਦਾ।
ਹਾਂਜੀ,
ਬੱਲੇ ਬੱਲੇ, ਕਿੰਨਾ ਪਾਣੀ! ਹੁਣ ਪਾਣੀ ਦਾ ਲੈਵਲ ਬਹੁਤ ਥੱਲੇ ਆ ਇਸ ਵੇਲੇ।
ਬਹੁਤ ਥੱਲੇ ਆ।
ਅੱਛਾ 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 ਉਹ ਅਗਲੇ ਮਹੀਨੇ ਤੋਂ ਆ।
ਅਗਲੇ ਮਹੀਨੇ ਤੋਂ ਵਧਣਾ ਸ਼ੁਰੂ ਹੋ ਜਾਣਾ।
ਹੁਣ ਤੇ ਪਾਣੀ ਬਿਲਕੁਲ ਘੱਟ ਆ, ਅੱਗੇ ਅਸੀਂ ਆਏ ਹਾਂ ਉਦੋਂ ਜ਼ਿਆਦਾ ਸੀ, ਜ਼ਿਆਦਾ ਸੀ।
ਹਾਂਜੀ ਹਾਂਜੀ।
ਹਾਂ ਹਾਂ। ਕੀ ਸ਼ੁਭ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮਹਿੰਦਰਪਾਲ ਹੈ।
ਹਾਂ, ਮਹਿੰਦਰਪਾਲ ਜੀ ਆ ਜੀ ਇੱਥੇ, ਤੇ ਅਸੀਂ ਆਏ ਇਹਨਾਂ ਦੇ ਬੋਟ ਤੇ ਲੈਣ ਦੇ ਇੱਕ ਰਾਈਡ, ਤੇ ਬੜਾ ਆਨੰਦਮਈ ਆ।
ਤੁਸੀਂ ਪਾਸ ਤੱਕ ਤੱਕ ਵੀ ਆਓ, ਉਪਲਬਧ ਸੁਵਿਧਾ ਮਿਲੇਗੀ।
ਆਹ ਕਿਆ ਬਾਤ ਆ! ਪਰ ਉੱਥੋਂ ਜਿਹੜਾ ਥੱਲੇ ਉਤਰਨਾ ਨਾ, ਉਹ ਕਾਫੀ ਲੰਮਾ ਸਫ਼ਰ ਜੇ, ਤੇ ਆ ਜਾਓ, ਬੜਾ ਆਨੰਦ
ਨਹੀਂ, ਆਪਣਾ ਗੱਡੀ ਵਗੈਰਾ ਆ ਜਾਂਦੀ ਥੱਲੇ ਪਾਣੀ ਤੱਕ, ਗੱਡੀ ਆ ਜਾਂਦੀ।
ਆ। ਗੱਡੀ ਆ ਜਾਂਦੀ ਆ, ਗੱਡੀ ਆ ਜਾਂਦੀ ਆ। ਚਲੋ ਵਧੀਆ। ਤੇ ਪਾਣੀ ਦਾ ਲੈਵਲ ਇਸ ਵੇਲੇ ਬਿਲਕੁਲ ਘੱਟ ਆ।
ਹਿਮਾਚਲ ਦੇ ਪਹਿਲੇ ਡਿਸਟ੍ਰਿਕਟ ਉਨਾ ਉਨਾ ਦੇ ਪੰਦਰਾਂ ਕਿਲੋਮੀਟਰ ਦੂਰ ਆ।
ਹਾਂ, ਭਾਜੀ ਦੇ ਨਾ ਇੰਸਟਾਗ੍ਰਾਮ ਦੇ ਬੰਦੇ ਮਿਲ ਗਏ ਉਹਨਾਂ ਨੂੰ। ਤੇ ਪੂਰਾ ਨਜ਼ਾਰਾ ਲਿਆ ਬਈ ਹੈ ਆ ਪਾਣੀ ਦੇ ਵਿੱਚ। ਪੂਰੀ ਗਰਮੀ ਜਿਹੜੀ ਹੈ ਨਾ ਦੂਰ ਹੋ ਗਈ ਸਾਰੀ, ਪਰ ਬਰਸਾਤ ਦੇ ਦਿਨਾਂ 'ਚ ਜ਼ਿਆਦਾ ਨਜ਼ਾਰਾ ਹੋਊਗਾ, ਸਾਰਾ ਹਰਿਆ ਭਰਿਆ ਹੋਊਗਾ Raipur Maidan ਆ। ਇਹ ਜਿਹੜਾ ਨਾ ਉਹ ਮੰਦਿਰ ਆ ਨਾ ਸਾਹਮਣੇ, ਉਹ ਮੰਦਿਰ ਜਿਹੜਾ ਵਾ ਉੱਥੇ ਤੱਕਰ ਪਾਣੀ ਚੱਲ ਜਾਣਾ ਕਹਿੰਦੇ ਆ ਬਰਸਾਤਾਂ ਦੇ ਦਿਨਾਂ 'ਚ।
ਬਰਸਾਤ ਬਰਸਾਤ
ਹਾਂ, ਉਹ ਬੇੜੀ ਉੱਥੋਂ ਚੱਲਦੀ ਆ, ਬੇੜੀ ਉਹ ਜਿਹੜਾ ਹੈਗਾ ਨਾ ਮੰਦਿਰ ਉੱਥੋਂ ਚੱਲਣੀ ਜੇ, ਹਿਸਾਬ ਲਾ ਲਓ ਬਰਸਾਤਾਂ 'ਚ। ਕਿਆ ਬਾਤ ਆ। ਲਓ ਜੀ, ਸਾਡੀ ਬੇੜੀ ਦਾ ਪੋਰਟ ਜਿਹੜਾ ਨਾ ਆ ਲੱਗਾ, ਪੋਰਟ ਤੇ ਅਸੀਂ ਉੱਤਰ ਜਾਣਾ। ਉਹ ਜਿਹੜਾ ਸਾਹਮਣੇ ਪੋਰਟ ਆ। ਤੇ ਉਹ ਭਾਜੀ, ਬੋਟਿੰਗ ਦਾ ਨਜ਼ਾਰਾ ਕਿਹੋ ਜਿਹਾ ਰਿਹਾ ਜੇ?
<laughs> ਜਦੋਂ ਬੇੜੀ ਦਾ ਨਜ਼ਾਰਾ ਗੋਆ ਦਾ ਅਲੱਗ ਹੈ, ਇੱਥੇ ਦਾ ਅਲੱਗ ਹੈ।
ਹੈਂ?
ਉੱਥੇ ਲਹਿਰਾਂ ਉੱਚੀਆਂ ਉੱਚੀਆਂ ਦਾ ਨਜ਼ਾਰਾ ਅਲੱਗ ਹੈ, ਇੱਥੇ ਲਹਿਰਾਂ ਨਹੀਂ ਹੈ, ਸੇਫ ਹੈ, ਪੀਸ ਹੈ।
ਚਲੋ ਵਧੀਆ ਵਧੀਆ, ਥੋੜੇ ਪੀਸ ਵੀ ਚਾਹੀਦੀ ਕਿਤੇ ਨਾ ਕਿਤੇ। ਆਹ ਪਾਣੀ ਵੇਖ ਲਓ ਕਿੱਥੋਂ ਤੱਕ ਆ, ਸਾਰੀਆਂ ਜਿਹੜੀਆਂ ਨਾ ਇਹ ਡੁੱਬ ਜਾਂਦੀਆਂ ਪਾਣੀ 'ਚ ਕਹਿੰਦੇ। ਉਹ ਦਰਖਤ ਜਿਹੜੇ ਨਾ ਉੱਥੋਂ ਤੱਕ ਪਾਣੀ ਜਾਂਦਾ ਜੀ। ਲਓ ਜੀ, ਪਹੁੰਚ ਗਏ ਅਸੀਂ ਪੋਰਟ ਤੇ। Raipur Maidan ਕਹਿੰਦੇ ਇਹਨੂੰ, ਤੇ ਇਹਨੂੰ ਐਵੇਂ ਨਹੀਂ ਕਹਿੰਦੇ ਇਸ ਪਿੰਡ ਨੂੰ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਬਿਲਕੁਲ ਪੈਰਾਂ ਥੱਲੇ ਆ ਇਹ ਪਿੰਡ। ਤੇ ਆ ਜਿਹੜੀ ਜਗ੍ਹਾ ਤੇ ਮੈਂ ਖੜਾ ਇੱਥੇ ਤੇ ਮੇਰਾ ਬਰਸਾਤਾਂ ਤੇ ਬਿਲਕੁਲ ਪਾਣੀ ਪਾਣੀ ਹੋਊਗਾ। ਤੇ ਆਹ ਜਿਹੜਾ ਸਾਹਮਣੇ ਨਾ ਮੰਦਿਰ ਆ, ਇਹ ਇਹਦੇ ਬਿਲਕੁਲ ਬਰਾਬਰ ਤੇ ਕਹਿੰਦਾ ਅਸੀਂ ਬੇੜੀ ਪਾਉਂਦੇ, ਬੇੜੀ ਵਾਲਾ ਦੱਸਣ ਡਿਆ ਸੀ। ਤੇ ਤੁਸੀਂ ਹਿਸਾਬ ਲਾ ਲਓ, ਘੱਟੋ ਘੱਟ ਨਹੀਂ ਤੇ ਇਹ ਮੇਰਾ ਸੌ ਫੁੱਟ ਤੋਂ ਵੱਧ ਹੋਊਗੀ, ਜ਼ਿਆਦਾ ਹੀ ਹੋ ਸਕਦੀ ਜਗ੍ਹਾ ਨੀਵੀਂ। ਅਸਲ ਝੀਲ 'ਚ ਜਿਹੜਾ ਨਾ ਪਾਣੀ ਬਿਲਕੁਲ ਨਾ ਮਾਤਰ, ਜਿੰਨਾ ਕੁ ਘੱਟ ਤੋਂ ਘੱਟ ਹੋ ਸਕਦਾ। ਤੇ ਉਹ ਭਾਜੀ ਹੁਣੀ ਆਪਣੇ ਫੋਲੋਵਰ ਨਾਲ ਲੱਗੇ ਆ ਸਲਾਹ ਮਸ਼ਵਰਾ ਕਰਨ, ਤੇ ਮੈਂ ਹੌਲੀ ਹੌਲੀ ਚੱਲਦਾ।
ਆ ਭਾਜੀ ਪੂਰੇ ਜੱਜਦੇ ਜੇ, ਕਮਾਲ ਕਰੀ ਪਈ ਆ।
ਇਹ ਹੈ Raipur Maidan ਸੀ ਰੋਕ ਹੋਟਲ ਹੈ, ਜਿੱਥੇ ਪ੍ਰੀ ਵੈਡਿੰਗ ਸੈਰਾਮੋਨੀ ਵੀ ਹੁੰਦੀ ਹੈ। ਆ ਖੂਹ ਬਣਾਇਆ ਛੋਟੂ ਜਿਹਾ ਦੁਲਹਨ ਵਾਸਤੇ, ਜਿਹੜੀ ਦੁਲਹਨ ਦਾ ਜੇ ਵਿਆਹ ਹੋਣਾ ਹੈ ਨਾ, ਉਹਦੇ ਵਾਸਤੇ ਪਾਣੀ ਕੱਢਣਾ ਏਦਾਂ,
ਹੁੰਦੀ ਆ। ਹਾਂ ਹਾਂ, ਕੀ ਬਾਤ ਆ।
ਤੇ ਉਹਦਾ ਲਾੜੇ ਨੇ ਇੱਥੇ ਖੜਨਾ ਚਾਦਰ ਲਾ ਕੇ ਏਦਾਂ
ਅੱਛਾ ਲਾੜੇ।
ਦੇਖਣਾ, ਉਹਦੇ ਬਾਅਦ
ਅੱਛਾ, ਇਹ ਤੁਸੀਂ ਸਾਰਾ ਸੀਨ ਵੇਖਿਆ ਹੋਇਆ ਉਹਦਾ ਮਤਲਬ।
ਚਿੱਟਾ ਚਾਦਰਾ ਲਾ ਕੇ।
ਅੱਛਾ,
ਇਹ ਹੈ।
ਵਾਹ ਜੀ ਵਾਹ, ਬਹੁਤ ਵਧੀਆ ਬਣਾਇਆ ਜੀ ਇਹਨਾਂ ਨੇ ਪੂਰਾ ਪੰਜਾਬੀ ਕਲਚਰ ਜਿਹੜਾ ਨਾ। ਆਹ ਚੁੱਲ੍ਹਾ ਵੀ ਬਣਾਇਆ ਵਾ, ਉੱਥੇ ਲਾਗੇ ਜਿਹੜੀ ਨਾ ਚੱਕੀ ਵੀ ਪਈ ਆ, ਚਰਖੇ ਵੀ ਰੱਖੇ ਆ।
ਆ ਚਰਖੇ ਵੀ ਰੱਖੇ,
ਹਾਂਜੀ,
ਆ ਮਧਾਣੀ ਦੁੱਧ ਰਿੜਕਣ ਵਾਲੀ,
ਆਹ ਕਿਆ ਬਾਤ ਆ, ਮਧਾਣੀ ਵੀ ਜੇ ਹੈਂ, ਰੱਸੀ ਹੈ ਨੀ ਜੀ ਚਰਖਾ,
ਰੱਸੀ ਹੈਗੀ ਇਹਦੀ ਰੱਸੀ। ਆ ਪੇਟੀ ਸੰਦੂਕ ਨੂੰ ਕਹਿੰਦੇ ਨੇ ਸੰਦੂਕ।
ਸੰਦੂਖ। ਹਾਂਜੀ ਹਾਂਜੀ, ਇਹ ਸਾਰਾ ਹੀ ਇਹਨਾਂ ਨੇ ਨਾ ਇੱਥੇ ਆ ਜਿਹੜੀ ਆ ਚੱਕੀ ਆ, ਉਹ ਤੋਂ ਆ ਚੱਕੀ, ਆ ਚੁੱਲ੍ਹਾ, ਹਾਂਜੀ, ਮੱਕੀ ਦੀਆਂ ਰੋਟੀਆਂ ਬਣਾ ਲਈ।
ਆ ਚੁੱਲ੍ਹਾ ਉਹ ਦੱਸ ਚੁੱਲ੍ਹਾ ਮੱਕੀ ਦੀਆਂ ਰੋਟੀਆਂ ਬਣਾਉਣ
ਉਹ ਨਲਕਾ ਵੀ ਪੁਰਾਣਾ ਲਾਇਆ। ਅਸੀਂ ਨਾ ਹੋਟਲ ਸੀ ਰੋਕ ਦੇ ਵਿਊ ਪੁਆਇੰਟ ਤੇ ਆ, ਤੇ ਆ ਜਿਹੜੀ ਹੈ ਨਾ ਗੋਬਿੰਦ ਸਾਗਰ ਝੀਲ ਆ ਜਿਹੜੀ ਇੱਥੇ ਆਪਾਂ ਵੇਖਣ ਦੇ ਆ, ਤੇ ਬਹੁਤ ਸ਼ਾਨਦਾਰ ਇਹਨਾਂ ਨੇ ਆ ਬਣਾਇਆ ਆ। ਭਾਜੀ ਇਹਨੂੰ ਕੀ ਦੱਸਿਆ ਸੀ, ਕੀ ਕਹਿੰਦੇ ਆ ਇਹ?
ਇਹਨੂੰ ਪੰਜਾ ਹਿੰਦੀ ਦੇ ਲੰਗਰ ਕਹਿੰਦੇ, ਜਹਾਜ਼ਾਂ ਵਾਂਗੂ ਲਾਇਆ ਹੋਇਆ, ਮਗਰ ਇਹ ਲੱਕੜੀ ਆ।
ਲੰਗਰ, ਹਾਂ, ਲੱਕੜ ਦਾ ਹੈਗਾ ਜੇ ਤੇ
ਮਗਰ ਜਿਹੜੇ ਸਮੁੰਦਰੀ ਜਹਾਜ਼ ਹੁੰਦੇ ਉੱਥੇ ਇਹਨੂੰ ਲੰਗਰ ਕਹਿੰਦੇ ਆ।
ਹਾਂ
ਜੇ ਸਮੁੰਦਰ ਸਿੱਟ ਦਿੰਦੇ ਨਾ, ਚੈਨ ਲੱਗੀ ਹੁੰਦੀ ਹੈ, ਇਹ ਫਿਰ ਜਹਾਜ਼ ਨੂੰ ਰੋਕ ਲੈਂਦਾ।
ਹਾਂ, ਜਹਾਜ਼ ਜਾਮ ਹੋ ਜਾਂਦਾ। ਹਾਂ,
ਅੰਗਰੇਜ਼ੀ 'ਚ ਕੋਈ ਐਂਕਰ ਉਂਕਰ ਕਹਿੰਦੇ ਆ, ਪਰ ਲੰਗ ਹਿੰਦੀ 'ਚ ਲੰਗਰ।
ਹਿੰਦੀ ਚ ਲੰਗਰ ਕਹਿੰਦੇ ਆ ਵੀ ਲੰਗਰ ਕਹਿੰਦੇ ਲੰਗਰ ਪਾਤੇ ਹੁਣ ਡਾਲ ਤੇ ਜੰਗਲਾਤ ਤੇ ਆ।
ਆਹ ਜਹਾਜ਼ ਨੂੰ ਲੰਗਰ ਪਾ ਦਿੱਤੇ।
ਹਾਂ, ਤੇ ਉਹ ਫਿਰ ਆ ਜਿਹੜਾ ਨਾ ਬਹੁਤ ਵਧੀਆ ਇਹਦਾ ਸਾਰੇ ਪਾਸੇ ਇਹਨਾਂ ਨੇ ਨਾ ਜਿਹੜਾ ਵੈਡਿੰਗ ਸ਼ੂਟ ਵਾਸਤੇ ਬਣਾਇਆ ਸਿਸਟਮ ਜਿਹੜਾ, ਉਹ ਵੇਖੋਗੇ ਨਾ, ਇਹ ਨਾ ਬਹੁਤ ਵਧੀਆ ਵਿਊ ਪੁਆਇੰਟ ਤੇ ਹੈ ਜਿਹੜਾ ਮੈਂ ਤੁਹਾਨੂੰ ਲਾਗੋਂ ਕਰਕੇ ਵਿਖਾਇਆ। ਆ ਬੱਚਿਆਂ ਲਈ ਝੂਲੇ ਲਾਏ ਇਹਨਾਂ ਨੇ। ਖਾਲੀ ਜਿਹੜੀਆਂ ਬੋਤਲਾਂ ਨਾ, ਉਹਨਾਂ ਕੋਲ ਵੀ ਉਹਨਾਂ ਨੇ ਕੰਮ ਲਿਆ ਰਿਹਾ। ਹੋਰ ਕੀ ਲੈਣਾ। ਹੋਟਲ ਦਾ ਸਾਰੇ ਪਾਸੋਂ ਜਿੱਧਰੋਂ ਵੇਖੀਏ ਨਾ, ਬਹੁਤ ਵਧੀਆ ਢੰਗ ਨਾਲ ਮੇਨਟੇਨ ਕੀਤਾ ਘਾਹ ਨੂੰ ਵੀ। ਹਾਂਜੀ, ਉਹ ਭਾਜੀ ਜਿਹੜੀ ਜਗ੍ਹਾ ਤੇ ਖਲੋ ਗਏ, ਕਹਿੰਦੇ ਮੇਰੀ ਫੋਟੋ ਖਿੱਚ ਦੇ, ਖਿੱਚਦਾ ਫੋਟੋ।
ਮੈਂ
ਇਹ ਸਿਰਫ ਉਹਨਾਂ ਲਈ ਲਿਆਂਦਾ pre wedding pre wedding show ਵਾਲਿਆਂ ਲਈ।
ਮੇਰੀ ਵੀ
ਆਈ ਲਵ ਸੀ ਰੋਕ। ਸਹੀ ਹੈ ਯਾਰ, ਅਸੀਂ ਵੀ ਨਾ ਇਹਨੂੰ ਬਹੁਤ ਵਧੀਆ ਮਹਿਸੂਸ ਕਰਦੇ ਆ ਇਹ ਹੋਟਲ ਨੂੰ ਨਾ ਬਈ ਬੜਾ ਵਧੀਆ ਤੇ ਬੜੇ ਢੰਗ ਨਾਲ। ਇੱਥੇ ਸਵਿਮਿੰਗ ਪੂਲ ਵੀ ਹੈਗਾ, ਕਈ ਕੁਝ ਆ ਤੇ ਵਧੀਆ ਲੱਗਾ ਹੋਟਲ, ਪਤਾ ਨਹੀਂ ਕਿੰਨਾ ਕੁ ਮਹਿੰਗਾ। ਆਹ ਜਿਹੜਾ ਪਿੰਡ ਦਾ ਵਿਊ ਹੈ ਨਾ, ਆਹ ਵੇਖਿਓ, ਗੋਬਿੰਦ ਸਾਗਰ ਝੀਲ ਦੇ ਬਿਲਕੁਲ ਕੰਢੇ ਤੇ ਜੇ, ਤੇ ਬਹੁਤ ਵਧੀਆ ਮੈਦਾਨ ਵੀ ਆ, ਪਹਾੜ ਵੀ ਆ, ਤੇ ਇੱਕ ਹਿਸਾਬ ਨਾਲ ਝੀਲ ਵੀ ਸਮੁੰਦਰ ਦਾ ਹੀ ਜਿਹੜਾ ਨਾ ਨਜ਼ਾਰਾ ਪੇਸ਼ ਕਰਦੀ ਆ। ਤੇ ਆਹ ਡੰਗਰਾਂ ਦੀ ਮੌਜ ਵੇਖਿਓ ਜਰਾ, ਡੰਗਰਾਂ ਨੂੰ ਪੂਰੀ ਮੌਜ ਲੱਗੀ ਆ ਤੇ ਚਰਾਂਦ ਬੜੀ ਤਕੜੀ ਆ। ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਪੱਠੇ ਪਾਉਣ ਦੀ ਲੋੜ ਪੈਂਦੀ ਹੋਣੀ। ਹੁਣ ਇੱਥੋਂ ਹੀ ਵਾਪਸੀ ਜਿਹੜੀ ਆ ਨਾ ਗੁਰਦੁਆਰਾ ਭੰਬੋਰ ਸਾਹਿਬ ਨੂੰ ਜਾ ਰਹੇ ਆ ਤੇ ਕਰਦੇ ਆਪਾਂ ਦਰਸ਼ਨ ਚੱਲ ਕੇ ਗੁਰੂ ਘਰ ਦੇ ਜੀ। ਇਹ ਵੀ ਵਿਚਾਰੇ ਜਿਹੜੇ ਨਾ ਬੈਠੇ ਆ ਆਸ ਚ ਹੀ, ਕੋਈ ਨਾ ਕੋਈ ਪਾਉਂਦਾ ਹੋਊਗਾ ਆ ਕੇ ਇੱਥੇ। ਵਾਹ, ਤੇ ਭਾਈ ਦੀ ਬੜੀ ਖਾਸ ਸੀ ਜਿਹੜਾ ਇਹ ਰੋਹ ਜਿਹੜੀ ਪੀਣੀ ਆ, ਮਿਲ ਗਈ ਰੋਹ, ਪਹਾੜਾਂ 'ਚ ਲੱਭਦੇ ਸੀ ਰੋਹ।
ਬੀਅਰ ਪੀਣ ਦੀ ਲੋੜ ਨਹੀਂ ਹੈ, ਬੀਅਰ।
ਗੁਰਦੁਆਰਾ ਭੰਬੋਰ ਸਾਹਿਬ ਦਾ ਸੜਕ ਤੇ ਬਣਿਆ ਹੋਇਆ ਗੇਟ, ਤੇ ਹੁਣ ਸੱਜੇ ਹੱਥ ਹੀ ਆਪਾਂ ਨਾ ਇੱਥੋਂ ਮੁੜਨਾ ਤੇ ਇੱਕਦਮ ਚੜਾਈ ਪੈਣੀ ਆਪਾਂ ਨੂੰ ਹੁਣ ਸਾਰੀ ਜਿਹੜੀ ਆ। Raipur Maidan ਤੋਂ ਹੁਣ ਅਸੀਂ ਵਾਪਸ ਆ ਗਏ ਆ, ਲਗਭਗ ਪੰਜੀ ਕਿਲੋਮੀਟਰ ਜਿਹੜਾ ਨਾ ਉੱਥੋਂ ਪਿੱਛੇ, ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਭੰਬੋਰ ਸਾਹਿਬ ਆਪਾਂ ਪਹੁੰਚ ਗਏ ਆ। ਭਾਜੀ ਦਾ ਬਹੁਤ ਬਹੁਤ ਧੰਨਵਾਦ, ਗੱਡੀ ਇਹਨਾਂ ਨੇ ਖਿੱਚੀ ਆ ਸਾਰੀ ਤੇ ਆਹ ਸਾਹਮਣੇ ਦਰਸ਼ਨ ਹੋਣ ਦੇ ਗੁਰਦੁਆਰਾ ਭੰਬੋਰ ਸਾਹਿਬ, ਜਿੱਥੇ ਦਸਮ ਪਾਤਸ਼ਾਹ ਜੀ ਨੇ ਚੌਪਈ ਸਾਹਿਬ ਉਚਾਰਨ ਕੀਤੀ ਸੀ, ਹਮਰੀ ਕਰੋ ਹਾਥ ਦੇ ਰੱਛਾ। ਅਸੀਂ ਨਾ ਗੁਰਦੁਆਰਾ ਭੰਬੋਰ ਸਾਹਿਬ ਦੇ ਉੱਪਰੋਂ ਆ ਥੱਲੇ ਦਿਖਾਣ ਦੇ ਆ, ਪਾਣੀ ਦਾ ਹਾਲ ਇਹ ਜੇ ਵੀ ਇੱਥੇ ਆ ਬਿਲਕੁਲ ਮਿੱਟੀ ਦਿਸਣ ਲੱਗ ਪਈ ਇੱਕ ਹਿਸਾਬ ਨਾਲ, ਮਿੱਟੀ ਦਿਸਦੀ ਹੈ ਇੱਕ ਹਿਸਾਬ ਨਾਲ ਉਹ ਜਿਹੜੀ ਹੈ ਨਾ। ਤੇ ਆਹ ਆਲਾ ਦੁਆਲਾ, ਤੇ ਇਸ ਲਈ ਆਪਾਂ ਹੈਗੇ ਆ ਗੁਰਦੁਆਰਾ ਭੰਬੋਰ ਸਾਹਿਬ ਦਰਸ਼ਨ ਕਰਾ ਰਹੇ ਹਾਂ। ਇਹ ਚੌਪਈ ਸਾਹਿਬ ਜਿਹੜੀ ਆ ਗੁਰੂ ਸਾਹਿਬ ਨੇ ਇੱਥੇ ਉਚਾਰਨ ਕੀਤੀ ਸੀ। ਨੌ ਮਹੀਨੇ ਤੋਂ ਵੱਧ ਸਮਾਂ ਜਿਹੜਾ ਨਾ ਗੁਰੂ ਸਾਹਿਬ ਨੇ ਇੱਥੇ ਬਤੀਤ ਕੀਤਾ ਸੀ। ਇੱਥੋਂ ਦਾ ਜਿਹੜਾ ਰਾਜਾ ਸੀ ਉਹਦੀ ਜਿਹੜੀ ਆ ਨਾ ਮਤਲਬ ਬਹੁਤ ਤੀਬਰ ਇੱਛਾ ਸੀ, ਬਾਰ-ਬਾਰ ਉਹਦੇ ਕਹਿਣ ਤੇ, ਤੇ ਫਿਰ ਉਹ ਨੌ ਮਹੀਨੇ ਤੋਂ ਵੱਧ ਸਮਾਂ ਇੱਥੇ ਬਤੀਤ ਕੀਤਾ ਉਹਨਾਂ ਨੇ।
ਅੱਜ ਦੇ ਦਿਨ ਨਾ ਮੈਨੂੰ ਭਾਈ ਨੇ ਬਹੁਤ ਘੁਮਾਇਆ ਵਾ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਆ। ਜਿਹੜਾ raipur maidan ਜਿਹੜਾ ਵਾ ਇਹਨਾਂ ਨੇ ਲੈ ਕੇ ਗਏ, ਪੰਜੀ ਕਿਲੋਮੀਟਰ ਇੱਥੋਂ ਗਏ ਆ ਨੰਗਲ ਤੋਂ, ਪੰਜੀ ਕਿਲੋਮੀਟਰ ਜਾਣ ਤੇ ਪੰਜੀ ਕਿਲੋਮੀਟਰ ਆਉਣ। ਤੇ ਬਾਕੀ ਭਾਜੀ ਜਿਹੜੇ ਆ ਨਾ ਬਹੁਤ ਵਧੀਆ ਇਨਸਾਨ ਆ ਤੇ ਇਹਨਾਂ ਦਾ ਜਿਹੜਾ ਨਾ ਇੰਸ ਇੰਸਟਾਗ੍ਰਾਮ 'ਤੇ ਤਾਂ ਹੈਗਾ ਅਕਾਊਂਟ, ਫੋਲੋਅਰ ਬਹੁਤ ਇਹਨਾਂ ਦੇ। ਤੇ ਮੈਂ ਇਹਨਾਂ ਨੂੰ ਕਹਿੰਦਾ ਯੂਟਿਊਬ 'ਤੇ ਵੀ ਆਓ, ਤੁਹਾਡੇ ਕੋਲ ਪਹਿਲੀ ਗੱਲ ਤਾਂ ਇਹ ਵੀ ਐਕਸਰਸਾਈਜ਼ਾਂ ਹੀ ਬਹੁਤ ਆ ਜਿਹੜੀਆਂ ਦੱਸਣ ਵਾਲੀਆਂ, ਖਾਣ ਪੀਣ ਦੀਆਂ ਚੀਜ਼ਾਂ ਜਿਹੜੀਆਂ ਚੰਗੀਆਂ ਕਿਹੜੀਆਂ ਖਾਣੀਆਂ ਚਾਹੀਦੀਆਂ, ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ। ਸਾਰਿਆਂ ਨਾਲੋਂ ਵੱਡੀ ਗੱਲ ਆ ਹਰੇਕ ਨੂੰ ਮੋਟੀਵੇਟ ਕਰਨ ਵਾਲੇ ਆ, ਹਸਮੁਖ ਆ ਤੇ ਹੱਸਦੇ ਰਹਿੰਦੇ ਆ, ਦੂਜਿਆਂ ਨੂੰ ਹਸਾਉਂਦੇ ਰਹਿੰਦੇ। ਸਾਰਿਆਂ ਨਾਲੋਂ ਵੱਡਾ ਗੁਣ ਇਹਨਾਂ 'ਚ ਇਹ ਆ। ਤੇ ਯੂਟਿਊਬ 'ਤੇ ਜਦੋਂ ਇਹ ਆਉਣਗੇ ਕਈ ਲੋਕ ਜਿਹੜੇ ਇਹਨਾਂ ਨੂੰ ਵੇਖ ਕੇ ਮੋਟੀਵੇਟ ਹੋਣਗੇ। ਇਹ ਲਗਭਗ ਮੇਰਾ ਖਿਆਲ ਇਕਹੱਤਰ ਸਾਲ ਤੋਂ ਉੱਪਰ ਆ ਤੇ ਵਧੀਆ ਐਥਲੀਟ ਤੇ ਵਧੀਆ ਜਿਹੜੇ ਸਾਈਕਲਿਸਟ ਆ। ਭਾਜੀ ਤੁਸੀਂ ਯੂਟਿਊਬ ਦਾ ਬਣਾਓ ਚੈਨਲ ਤੇ ਬਣਾ ਕੇ ਪਾਓ ਸਾਰਿਆਂ ਨੂੰ, ਸਾਰਿਆਂ ਨੂੰ ਨਾਲਾਂ ਨਾਲ ਤੁਸੀਂ ਜਿਹੜੀ ਗੱਲਬਾਤ ਕਰਦੇ ਰਹਿੰਦੇ ਹੋ ਨਾ, ਮੋਟੀਵੇਟ ਕਰਦੇ ਰਹਿੰਦੇ ਹੋ ਸਾਡੇ ਵਰਗਿਆਂ ਨੂੰ ਤਾਂ ਤੁਸੀਂ ਉਸ ਤਰ੍ਹਾਂ ਵਰਬਲੀ ਦੱਸ ਦਿੰਦੇ ਹੋ, ਤੇ ਜੇ ਉਸ ਤਰ੍ਹਾਂ ਦੱਸੋਗੇ ਨਾ ਕਈਆਂ ਨੇ ਉਤਸ਼ਾਹਤ ਹੋਣਾ, ਆਪਣੀ ਸਿਹਤ ਨੂੰ ਠੀਕ ਠੀਕ ਕਰਨਗੇ, ਹੈ ਨਾ?
ਹੂੰ ਮੈਂ ਵੀ ਚਾਹੁੰਦਾ ਜੈਸੇ। ਆਹੋ ਯਾਰ, ਠੀਕ ਠੀਕ ਗੱਲ ਤੁਹਾਡੀ।
ਹੈ ਨਾ? ਤੇ ਬਾਕੀ ਤੁਸੀਂ ਇੰਨਾ ਵਾ ਇਹਨਾਂ ਨੇ ਕੋਈ ਪ੍ਰੋਗਰਾਮ ਬਣਾਉਣਾ ਹੁਣ ਮੇਰਾ ਖਿਆਲ ਆ ਹਜ਼ੂਰ ਸਾਹਿਬ ਜਾਣ ਦਾ, ਤੇ ਜੇ ਜਾਣਗੇ ਤੇ
ਹੇਮਕੁੰਡ ਦਾ ਜੂਨ ਚ।
ਹੇਮਕੁੰਟ ਦਾ, ਸੱਚ ਹਾਂ ਹੇਮਕੁੰਟ ਦਾ ਜੂਨ 'ਚ
ਹਾਂ ਹਾਂ, ਜੂਨ ਚ ਪੱਚੀ ਮਈ ਨੂੰ ਖੁੱਲ੍ਹਦਾ।
ਚੜ੍ਹਾਈਆਂ ਬੜੀਆਂ ਪੈਣੀਆਂ। ਤੇ ਅਸੀਂ ਤੇ ਵੈਸੇ ਇਹਨਾਂ ਨਾਲੋਂ ਉਮਰ 'ਚ ਘੱਟ ਆ, ਪਰ ਫਿਰ ਵੀ ਸਾਨੂੰ ਜਿਹੜਾ ਨਾ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਨਾ ਝਾਕਾ ਆ ਜਾਂਦਾ, ਪਰ ਇਹ ਤੇ ਚੱਲ ਜਾਂਦੇ ਜਿੱਧਰ ਮਰਜ਼ੀ ਦਿਲ ਕਰੇ। ਗੋਆ ਜਾ ਕੇ ਆਏ ਹੁਣ ਪਿੱਛੇ ਤੇ ਵੀਡੀਓ ਕਾਫੀ ਪਾਉਂਦੇ ਰਹੇ ਉੱਥੋਂ, ਇੰਸਟਾਗ੍ਰਾਮ 'ਤੇ ਤੁਸੀਂ ਵੇਖਿਆ ਹੋਣੀਆਂ। ਤੇ ਚਲੋ ਇਹਨਾਂ ਦਾ ਬਹੁਤ ਧੰਨਵਾਦ ਭਾਜੀ ਤੁਹਾਡਾ, ਮੈਂ ਦਿਲੋਂ ਧੰਨਵਾਦ ਕਰਦਾ ਸਹੀ ਮਾਇਨੇ 'ਚ।
ਨਹੀਂ, ਕੋਈ ਨਹੀਂ, ਜੇ ਸਾਡੇ ਮਹਿਮਾਨ ਹੈ, ਧੰਨਵਾਦ ਦੀ ਗੱਲ ਨਹੀਂ।
ਹਾਂਜੀ, ਨਹੀਂ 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 ਵਧੀਆ ਕੀਤਾ ਅੱਜ, ਅੱਜ ਦਾ ਦਿਨ ਵਧੀਆ ਰਿਹਾ।
ਓਕੇ।
ਚਲੋ ਠੀਕ ਹੈ ਭਾਜੀ। ਮਲਕੀਤ ਭਾਈ ਨੂੰ ਨਾ ਘਰੇ ਛੱਡ ਕੇ ਤੇ ਮੈਂ ਹੁਣ ਵਾਪਸ ਜਾ ਰਿਹਾ ਇੱਥੋਂ ਨੰਗਲ ਤੋਂ ਅਨੰਦਪੁਰ ਸਾਹਿਬ ਨੂੰ। ਤੇ ਸਵੇਰੇ ਮੈਂ ਉੱਥੋਂ ਫੜ ਲੈਣੀ ਟ੍ਰੇਨ ਤੇ ਅੰਮ੍ਰਿਤਸਰ ਸਾਹਿਬ ਪਹੁੰਚ ਜਾਵਾਂਗਾ। ਅੱਜ ਕਾਫੀ ਜਗ੍ਹਾ ਤੇ ਗਏ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕੀਤੇ ਆ ਤੇ ਕੁਦਰਤ ਦੇ ਵੱਖ-ਵੱਖ ਨਜ਼ਾਰੇ ਵੀ ਦੇਖੇ ਆ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਜੇ ਵੀਡੀਓ ਲੰਮੀ ਹੋ ਗਈ ਤੇ ਦੋ ਹਿੱਸਿਆਂ 'ਚ ਕਰ ਦਾਂਗੇ। ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਜਲਦੀ।